ਹਜਕਾ ਬੀਜੇਪੀ ਦਾ 3 ਸਾਲ ਪੁਰਾਣਾ ਗੱਠਜੋੜ ਟੁੱਟ ਗਿਆ ਹੈ। ਹਜਕਾ ਸੁਪਰੀਮੋ ਕੁਲਦੀਪ ਬਿਸ਼ਨੋਈ ਨੇ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰ ਦਿੱਤਾ ਹੈ। ਹਰਿਆਣਾ ਜਨਹਿਤ ਕਾਂਗਰਸ ਨੇ ਬੀਜੇਪੀ ਤੇ ਕਈ ਇਲਜ਼ਾਮ ਲਗਾਉਂਦਿਆਂ ਹੋਇਆਂ ਬੀਜੇਪੀ ਨੂੰ ਅਲਵਿਦਾ ਕਹਿ ਦਿੱਤਾ ਹੈ। ਕੁਲਦੀਪ ਬਿਸ਼ਨੋਈ ਨੇ ਬੀਜੇਪੀ ਤੇ ਕਈ ਵੱਡੇ ਇਲਜ਼ਾਮ ਲਗਾਏ ਨੇ। ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਗੱਠਜੋੜ ਦੌਰਾਨ ਹਰ ਗੱਲ ਤੇ ਉਹਨਾਂ ਦਾ ਗਲਾ ਘੋਟਿਆ ਗਿਆ। ਉਹਨਾਂ ਨੇ ਆਪਣੇ ਗੱਠਜੋੜ ਨੂੰ ਬਚਾਉਣ ਦੀ ਬੇਹੱਦ ਕੋਸ਼ਿਸ਼ ਕੀਤੀ ਹੈ, ਪਰ ਬੀਜੇਪੀ ਦੇ ਵਿੱਚ ਉਹਨਾਂ ਨਾਲ ਕੀਤੇ ਗਏ ਵਤੀਰੇ ਕਾਰਨ ਉਹਨਾਂ ਨੂੰ ਬੀਜੇਪੀ ਦਾ ਸਾਥ ਛੱਡਣਾ ਪਿਆ। ਲੋਕ ਸਭਾ ਚੋਣਾਂ ਤੋਂ ਬਾਅਦ ਹਜਕਾ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ, ਜਿਨ੍ਹਾਂ ਤੋਂ ਅੱਜ ਪਰਦਾ ਸਾਫ਼ ਹੋ ਗਿਆ ਹੈ। ਹਜਕਾ ਬੀਜੇਪੀ ਵਿਚਾਲੇ 45-45 ਸੀਟਾਂ ਤੇ ਵਿਧਾਨ ਸਭਾ ਚੋਣਾਂ ਲੜਨ ਦਾ ਸਮਝੌਤਾ ਹੋਇਆ ਸੀ, ਪਰ ਬੀਜੇਪੀ ਦਾ ਕਹਿਣਾ ਹੈ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਸੂਬੇ ਦੇ ਸਿਆਸੀ ਹਾਲਾਤ ਬਦਲ ਗਏ ਨੇ, ਇਸ ਲਈ ਸੀਟਾਂ ਬਾਰੇ ਪੁਰਾਣੇ ਸਮਝੌਤੇ ਦੀ ਕੋਈ ਵੀ ਤੁਕ ਨਹੀਂ ਬਣਦਾ ਹੈ। ਹਜਕਾ ਬੀਜੇਪੀ ਗੱਠਜੋੜ ਨੇ ਲੰਘੀਆਂ ਲੋਕ ਸਭਾ ਚੋਣਾਂ ਇਕੱਠੇ ਲੜੀਆਂ ਸਨ ਅਤੇ ਲੋਕ ਸਭਾ ਦੇ ਵਿੱਚ ਗੱਠਜੋੜ ਨੂੰ ਭਾਰੀ ਸਫਲਤਾ ਮਿਲੀ ਸੀ। ਬੀਜੇਪੀ ਨੇ 8 ਵਿੱਚੋਂ 7 ਸੀਟਾਂ ਹਾਸਲ ਕੀਤੀਆਂ। ਹਜਕਾ ਸੀਟ ਤਾਂ ਕੋਈ ਨਹੀਂ ਜਿੱਤ ਸਕੀ, ਬਲਕਿ ਲੋਕ ਸਭਾ ਦੀਆਂ 2 ਸੀਟਾਂ ਦੇ 18 ਵਿਧਾਨ ਸਭਾ ਹਲਕਿਆਂ ਚੋਂ 11 ਤੇ ਹਜਕਾ ਦੀ ਹਾਰ ਹੋਈ ਸੀ। ਪਰ ਮੰਨਿਆ ਜਾਂਦਾ ਸੀ ਕਿ ਕੁਲਦੀਪ ਬਿਸ਼ਨੋਈ ਦੀ ਪਾਰਟੀ ਨੇ ਬੀਜੇਪੀ ਨੂੰ ਜਿੱਤ ਹਾਸਲ ਕਰਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਹੈ ਤੇ ਹੁਣ ਬੀਜੇਪੀ ਹਜਕਾ ਤੋਂ ਜਿੱਤ ਦੇ ਆਧਾਰ ਦੇ ਉੱਤੇ ਹੀ ਸੀਟਾਂ ਦੀ ਮੰਗ ਕਰ ਰਹੀ ਹੈ।
तो वो जनता कैसे भी जनता का धोखा नहीं करेंगे, इसकी क्या गारंटी? तो जनता के हित में, जनहित में क्लियर कट हमारी पार्टी ने फैसला लिया कि today we are dumping BJP, we are breaking the alliance with BJP। हम एक ऐसी पार्टी के साथ खड़ा नहीं होना चाहते हैं जो धोखेबाज पार्टी हो, जो जनता के साथ अन्याय करे, जो धोखा दे।